ਪੰਡਾਂ ਤੋਂ ਵੱਢ ਕੇ ਸੁੱਟ ਤੀਆਂ।
ਉਹ ਵੱਢੇ ਨਹੀਂ ਗੇ ਪੱਠੇ?
ਪੰਡਾਂ ਤੋਂ ਵੱਢ ਕੇ ਟੋਕੇ ਤੇ ਸੁੱਟ ਤੀਆਂ ਵਾ।
ਅੱਛਾ, ਉਹ ਸੁੱਟ ਤੇ ਆ।
ਹਾਂ ਜੀ।
ਆ ਲੈ ਪਾਣੀ ਪੀ। ਤਾਂਹ ਨੂੰ ਨਾ ਗਲਾਸ ਚੁੱਕ, ਤਾਂਹ ਨੂੰ ਨਾ, ਰਹਿਣ ਦੇ ਥੱਲੇ। ਹੋਰ ਬਸ। ਤੇ ਉਹ ਚਾਹ ਪੀਵੇਂਗਾ?
ਕੋਈ ਹੋਰ ਵੀ ਕੰਮ ਹੈਗਾ, ਦੱਸ ਦਿਓ, ਮੈਂ ਕਰ ਦਿੰਦਾ ਹੋਰ ਵੀ।
ਕਰਨਾ ਕੀ ਆ, ਉਹ ਪੱਠੇ ਕੁਤਰ ਕੇ ਤੇ ਪਾਉਣੇ ਈ ਆ।
ਅੱਛਾ।
ਹਾਂ, ਤੇ ਕੁਤਰ ਕੇ ਤੇ ਪਾ ਦੇ ਫਿਰ ਜਾਂ ਤੇ।
ਚਲੋ ਮੈਂ ਪਾ ਦਿੰਦਾ।
ਫਿਰ ਉਹਦੇ ਚ ਚਾਹ ਬਣਾ ਲੈਣਾ ਮੈਂ। ਪੀਣੀ ਐ ਚਾਹ ਕਿ ਨਹੀਂ?
ਨਹੀਂ, ਪੀਣੀ ਐ ਚਾਹ, ਮੈਂ ਪਹਿਲਾਂ ਪੱਠੇ ਫਿਰ ਕੁਤਰਦਾ ਤੇ ਪਾ ਦਿੰਦਾ ਵਾ।
ਅੱਛਾ, ਅੱਛਾ।
ਠੀਕ ਆ, ਹਾਂ।
ਹਾਂ, ਕੁਤਰ ਕੇ ਤੇ ਫਿਰ ਉਹ ਤੇ ਇੱਕ ਵਾਰ ਵਿਖਾਲਦਾ ਤੈਨੂੰ ਮੈਂ, ਉਹ ਪਰੇ ਈ ਉਹ ਖੁਰਲੀ ਖਰਲੀ ਤੇ ਓਧਰ ਡੰਗਰ ਈ, ਉੱਥੇ ਤੂੜੀ ਅੰਦਰ।
ਚੱਲ ਮੈਂ ਵੇਖ ਲੈਨਾ ਇੱਕ ਵਾਰ।
ਨਹੀਂ, ਨਹੀਂ। ਆਹ ਚੱਲ ਆ ਜਾ, ਵੇਖ ਲੈ ਪਹਿਲਾਂ।
ਮੈਂ ਵੇਖ ਲੈਨਾ।
ਮੈਂ ਕਿਹਾ ਕਿੰਨਾ ਤੇ ਆਇਆ, ਕਿੰਨਾ ਪਾਣੀ ਪੀ ਗਿਆ।
ਓਏ ਉਹ ਤੂੜੀ ਵਾਲਾ ਅੰਦਰ ਈ ਓ।
ਠੀਕ ਐ ਸਰਦਾਰ ਜੀ।
ਆ ਲੈ, ਆ ਲੈ ਪਾਣੀ।
ਪਾਣੀ ਤੇ ਫੜਦੀ ਆ, ਤੇ ਗਲਾਸ ਵੀ ਤੁਸੀਂ ਫੜ ਲਿਆਂਦਾ ਤੂੰ ਉਹਨੂੰ।
ਕੀ?
ਉਹਨੂੰ ਫੜ ਲੈਣ ਦੇਣਾ, ਗਲਾਸ ਤੁਸੀਂ ਫੜ ਲਿਆਂਦਾ ਵਾ।
ਮੈਂ ਫੜ ਲਿਆ ਤੇ ਪਿੱਟਿਆ ਗਿਆ ਵਾਂ?
ਪਿੱਟਣ ਦੀ ਥੋੜਾ ਗੱਲ ਹੁੰਦੀ ਆ, ਓਸੇ ਹੱਥ ਨੂੰ ਪਾਣੀ, ਓਸੇ ਹੱਥ। ਹੁਣ ਰਹਿਣ ਦਿਓ, ਉਹਨੂੰ ਬੋਤਲ ਦੇ ਦਿਓ। ਹਾਂ।
ਹੈ ਕਰਦੀ ਕੀ ਆ?
ਉਹ ਨਹੀਂ ਬਾਬਾ, ਮੈਂ ਨਹੀਂ ਬੋਤਲ ਫਰਿੱਜ 'ਚ ਰੱਖਣੀ ਹੁਣ। ਉਹ ਗੱਲ ਜੂਠੀਆਂ ਮਿੱਠੀਆਂ ਹੱਥਾਂ ਵਾਲੇ, ਤੁਸੀਂ ਹੁਣ ਦੋਵੇਂ ਚੀਜ਼ਾਂ ਦੋਵੇਂ ਹੱਥ ਜੂਠੇ ਕਰ ਲਏ ਆ।
ਦਵਿੰਦਰ, ਓਦਾਂ ਦਾ ਈ ਖੂਨ ਸਾਡੇ ਚ ਆ ਤੇ ਓਦਾਂ ਦਾ ਈ ਉਹਦੇ ਵਿੱਚ ਵਾ। ਇੰਨੀ ਨਫ਼ਰਤ ਨਾ ਕਰਿਆ ਕਰ।
ਉਹ ਯਾਰ, ਮੈਨੂੰ ਨਹੀਂ ਪਤਾ ਹੈਗਾ ਨਫ਼ਰਤ ਬਾਰੇ।
ਭਈਏ ਵੀ ਏਦਾਂ ਕਰਦੀ ਖਰਿਆ, ਭਈਆ ਤਾਂ ਕਰਕੇ ਭੱਜ ਗਿਆ ਵਾ।
ਚੱਲ ਚੰਗਾ ਬਾਬਾ, ਮੈਂ ਝੂਠੀ, ਤੁਸੀਂ ਸੱਚੇ ਆ, ਪਰ ਬੋਤਲਾਂ ਹੋਰ ਬਥੇਰੀਆਂ, ਹੁਣ ਇਹ ਬੋਤਲ ਉਹਨੂੰ ਦੇ ਦਿਓ, ਜਦੋਂ ਪੱਠੇ ਵੱਢਣ ਜਾਇਆ ਕਰੂਗਾ ਨਾ, ਇਹ ਆਪਣੀ ਭਰ ਕੇ ਲੈ ਜਾਇਆ ਕਰੂਗਾ, ਨਾਲ ਹੀ ਗਲਾਸ ਤੇ ਨਾਲ ਹੀ ਬੋਤਲ।
ਚੱਲ ਠੀਕ ਆ, ਮੈਂ ਇੱਥੇ ਰੱਖ ਦਿੰਦਾ ਵਾਂ।
ਰੱਖ ਦੋ, ਰੱਖ ਦੋ, ਗਲਾਸ ਉੱਥੇ ਰੱਖ ਦੋ ਉਹਦਾ।
ਚਾਹ ਬਣਾ ਲਾ ਘੁੱਟ ਕੁ ਚਾਹ ਓਹਲੀ।
ਚਾਹ ਪੀਣੀ ਆ ਨਾ, ਇੰਨੀ ਗਰਮੀ ਵੇ, ਕਿੱਦਾਂ ਧੁੱਪ ਲੱਗਣ ਡਈ ਆ।
ਓ ਯਾਰ, ਤੂੰ ਬਣਾ ਲਾ ਹਾਂ ਘੁੱਟ ਚਾਹ। ਜੇ ਮੈਂ ਲੈ ਈ ਆਂਦਾ ਵਾ ਤੇ ਹੁਣ ਤੂੰ ਮੈਨੂੰ ਲੱਗਦਾ ਇਹ ਵੀ ਭਜਾਉਣਾ ਮੇਰਾ। ਆ ਜਾ, ਆ ਜਾ ਖੁਰਲੀ। ਆ ਖੁਰਲੀ 'ਚ ਪਾਉਣੇ ਈ ਆ ਪੱਠੇ।
ਅੱਛਾ ਜੀ, ਖੁਰਲੀ। ਹਾਂ। ਜਿੰਨੀਆਂ ਮੱਝਾਂ ਵਾ, ਸਾਰੀਆਂ ਇੱਥੇ ਬੰਨ੍ਹਣੀਆਂ ਵਾ?
ਹਾਂ, ਮੱਝਾਂ ਇੱਥੇ ਬੰਨ੍ਹਣੀਆਂ ਤੇ ਗਾਈਂ ਉਹ ਉੱਥੇ ਬੰਨ੍ਹਣੀ ਤੇ ਓਧਰ ਬੱਝੇ ਈ ਉਹ ਟੋਕੇ ਦੇ ਲਾਗੇ, ਵੇਖਣਾ ਡੰਗਰ ਜਿਹੜੇ ਬੱਝੇ ਆ, ਉਹ ਗੁਆਂਢੀਆਂ ਦੇ ਨਹੀਂ ਗੇ, ਉਹ ਸਾਡੇ ਆ।
ਅੱਛਾ, ਅੱਛਾ, ਠੀਕ ਆ।
ਉਹ ਛਾਵੇਂ ਬੱਧੇ ਸੀ ਉੱਥੇ।
ਹਵੇਲੀ ਆ ਆਪਣੀ?
ਆਹੋ, ਓਧਰ ਉਹ ਵੀ ਥਾਂ ਸਾਡਾ ਵਾ। ਅੱਛਾ। ਆਹ ਤੂੜੀ ਵਾਲਾ ਅੰਦਰ ਤੂੜੀ ਭਰੀ ਓ।
ਠੀਕ ਆ ਜੀ।
ਠੀਕ ਆ?
ਹਾਂ ਜੀ।
ਤੇ ਉਹ ਚੱਲ ਕੱਟੇ ਨੂੰ ਪਾ ਦੀਂ ਉਹਨੂੰ।
ਠੀਕ।
ਤੇ ਉਹ ਚਲਾ ਲੈਨਾ, ਟਰੈਕਟਰ ਚਲਾ ਲੈਨਾ ਵਾ?
ਹਾਂ ਜੀ, ਚਲਾ ਲਈਦਾ ਜੀ ਟਰੈਕਟਰ।
ਚਲਾ ਲੈਨਾ ਵਾ?
ਹਾਂ ਜੀ, ਟਰੈਕਟਰ ਚਲਾ ਲਈਦਾ ਜੀ।
ਅੱਛਾ, ਅੱਛਾ। ਚੱਲ ਫੇਰ ਠੀਕ ਆ।
ਟਰੈਕਟਰ ਨਵਾਂ ਲਿਆ ਸੀ?
ਆਹੋ, ਟਰੈਕਟਰ ਨਵਾਂ ਵਾ ਕੇ। ਉਹ ਭਈਆ ਈ ਚਲਾਉਂਦਾ ਹੁੰਦਾ ਸੀ ਕਿ।
ਅੱਛਾ, ਅੱਛਾ।
ਉਹ ਤੇ ਕੰਜਰ ਸਾਰਾ ਈ ਕੰਮ ਮੇਰਾ ਲਈ ਫਿਰਦਾ ਸੀ। ਪਤਾ ਨਹੀਂ ਵੀ ਉਹਨੂੰ ਗੱਲ ਹੋਈ ਤੇ ਹੋਈ ਕੀ ਆ। ਰਾਤ ਨੂੰ ਦੁੱਧ, ਐਡਾ ਗਲਾਸ ਭਰ ਕੇ ਦੇਣਾ, ਸਵੇਰੇ ਦਹੀਂ ਦੇਣਾ।
ਹਾਂਜੀ।
ਜਿੰਨੇ ਪੈਸੇ ਉਹਨੇ ਸ਼ਾਮ ਨੂੰ ਮੰਗਣੇ, ਮੈਂ ਦੇ ਦੇਣੇ। ਅੱਛਾ। ਉਹ ਪੈਗ ਸ਼ੈਗ ਦਾ ਸ਼ੌਕੀਨ ਸੀ।
ਅੱਛਾ, ਅੱਛਾ ਜੀ।
ਤੇ ਚਲੋ ਮੈਂ ਦੇ ਦੇਣਾ। ਮੈਂ ਕਹਣਾ ਚੱਲ ਮੈਨੂੰ ਆਪਣਾ ਲਾਲਚ ਸੀ, ਆਪਾਂ ਪੀਂਦੇ ਤੇ ਹੈ ਨਹੀਂ, ਪਰ ਮੈਨੂੰ ਆਪਣਾ ਲਾਲਚ ਸੀ ਵੀ ਚੱਲ ਮੈਂ ਪੈਸੇ ਦੇ ਦਿੰਦਾ, ਆਪੇ ਪੀ ਲੇ ਨਾ ਪੀ ਲੇ, ਸਾਨੂੰ ਨਹੀਂ ਇਸ ਗੱਲ ਨਾਲ।
ਠੀਕ।
ਹਾਂ, ਠੀਕ ਆ। ਮੈਂ ਫਿਰ ਉਹ ਕੁਤਰ ਕੇ ਪੱਠੇ ਨਾ ਤੇ ਉਹ ਲਿਆਣ ਕੇ ਮਗਰੇ ਪਿੱਛੇ ਤੇ ਪਾ ਦੇ ਇੱਥੇ, ਮਹੀਆਂ ਬੰਨ੍ਹ ਦੇ। ਤੇ ਮੈਂ ਚਾਹ ਫਿਰ ਵੇਖਦਾ।
ਠੀਕ।
ਚੰਗਾ?
ਠੀਕ।
ਆਹੋ, ਆ ਜਾ।
ਜ਼ਿਮੀਂਦਾਰ ਤੇ ਚੰਗਾ ਈ ਲੱਗਦਾ ਵਾ, ਜਿਹੜਾ ਭਈਏ ਦੀ ਇੰਨੀ ਸੇਵਾ ਕਰਦਾ ਇਹ। ਚਲੋ ਸ਼ਾਇਦ ਕਮ ਵੇਖ ਕੇ ਮੇਰਾ ਕਿਤੇ ਸਾਡੀ ਵੀ ਗੱਲ ਈ ਬਣ ਜਾਏ ਇੱਥੇ, ਜੇ ਪੱਕਾ ਈ ਮਿਲ ਜਾਏ ਕੰਮ ਤੇ ਇੱਥੇ ਕਰੀ ਜਾਵਾਂਗੇ। ਆਹ ਬੋਲ ਬਾਣੀ ਤੇ ਚੰਗੀ ਲੱਗਦੀ ਆ, ਹੈ ਵੀ ਸਿੱਧਾ ਦਾੜ੍ਹਾ ਰੱਖਿਆ, ਵਧੀਆ ਲੱਗਦਾ, ਗੁਰਬਾਣੀ ਗੁਰਬੂਣੀ ਪੜ੍ਹਦਾ ਹੋਣਾ। ਚਲੋ, ਜੇ ਅੰਜਲ ਹੋਇਆ ਤਾਂ ਇੱਥੇ ਸਹੀ, ਅਸੀਂ ਵੀ ਤੇ ਕੰਮ ਲੱਭਦੇ ਫਿਰਦੇ ਆਂ। ਹੁਣ ਮੈਂ ਪਹਿਲਾਂ ਕੁਤਰਾਂ ਪੱਠੇ ਤੇ ਪੱਠੇ ਪਾਵਾਂ ਟਾਈਮ ਨਾਲ।
ਬਣ ਗਈ ਆ ਚਾਹ?
ਚਾਹ ਬਣ ਈ ਚੱਲੀ ਆ ਕਿ ਧਰੀ ਚਾਹ।
ਦਵਿੰਦਰ।
ਹਾਂ।
ਉਹ ਤੇ ਬਹੁਤ ਕਮ ਕਰਦਾ ਨੀ। ਅੱਛਾ। ਮੈਂ ਤੇ ਪਾਣੀ ਲੈਣ ਆ ਗਿਆ ਤੇ ਝੱਟ ਈ ਉਹਨੇ ਦੋ ਮਗਰੇ ਵੱਢ ਕੇ ਟੋਕੇ ਮਗਰ ਵੀ ਸੁੱਟ ਤੇ।
ਤੇ ਜਵਾਨ ਜਹਾਨ ਹੈ ਹੋਣਾ ਵਾ ਫਿਰ ਕੇ।
ਤੇ ਟਰੈਕਟਰ ਵੀ ਚਲਾ ਲੈਂਦਾ ਈ ਉਹ। ਉਹ ਤੇ ਸਾਰੇ ਕੰਮ ਕਰ ਲੈਂਦਾ ਤੇ।
ਚੱਲ ਚੰਗੀ ਗੱਲ ਵਾ ਫਿਰ ਕੇ, ਹੁਣ ਫਿਰ ਇਹ ਤੇ ਗੱਲ ਸਹੀ ਆ।
ਤੇ ਮੈਂ ਨਾ ਪੱਕੀ ਫਿਰ ਕਰ ਈ ਲਵਾਂ ਗੱਲ, ਨਹੀਂ ਤੇ।
ਪੱਕੀ ਗੱਲ ਕਾਹਦੀ?
ਵੀ ਪੱਕਾ ਈ ਆ ਜਾਇਆ ਕਰ ਸਾਡੇ ਰਹਿ ਪਾ।
ਬਾਬਾ, ਅਜੇ ਤੇ ਤੁਸੀਂ ਉਹੋ ਗੱਲ ਮੁੜ ਮੁੜ ਮੇਰੇ ਮੂੰਹ ਉਹੋ ਗੱਲਾਂ ਸੁਣੀ ਜਾਂਦੇ, ਮੁੜ ਕੇ ਕਹਿਣਾ ਬੋਲਦੀ ਜ਼ਿਆਦਾ, ਲੜ ਪੈਣਾ ਮਾਸਾ ਜਿੰਨੀ ਗੱਲ ਤੋਂ ਈ। ਤੁਹਾਨੂੰ ਸਮਝ ਨਹੀਂ ਲੱਗਦੀ, ਤੁਸੀਂ ਉਸ ਤਰ੍ਹਾਂ ਆਹਨੇ ਮੈਂ ਸਾਰਾ ਦਿੱਲੀ ਦੱਖਣ ਫਿਰਿਆ ਵਾਂ।
ਕਾਹਦੀ ਸਮਝ ਨਹੀਂ ਲੱਗਦੀ?
ਜਦੋਂ ਪਹਿਲੇ ਦਿਨ ਬੰਦਾ ਆਉਂਦਾ ਵਾ ਨਾ, ਬਹੁਤ ਕੰਮ ਕਰਦਾ ਵਾ।
ਅੱਛਾ।
ਹਾਂ, ਕੰਮ ਜੇ 2-4 ਦਿਨ ਉਹਨੂੰ ਕਰਨ ਦੋ, ਫਿਰ ਪੱਕੀ ਗੱਲ ਵੀ ਹੋ ਜਾਊਗੀ। ਪਤਾ ਤੇ ਲੱਗ ਲੈਣ ਦੋ ਪਹਿਲਾਂ ਵੀ ਕਰਦਾ ਕੀ ਆ। ਨਵੀਂ ਨਵੀਂ ਵਹੁਟੀ ਆਉਂਦੀ ਆ ਨਾ, ਕਿੱਦਾਂ ਭੱਜ ਭੱਜ ਕੰਮ ਕਰਦੀ ਆ।
ਨਾ, ਨਵੀਂ ਨਵੀਂ ਤੇ ਸਾਰਿਆਂ ਦੇ ਪੈਰੀਂ ਹੱਥ ਲਾਉਂਦੀ ਆ,
ਲਾਉਂਦੀ ਆ। ਜਿਹੜਾ ਭਾਂਡਾ ਫੜਨਾ, ਲਿਆਓ ਮੈਂ ਕਰਾਂ, ਲਿਆਓ ਮੈਂ ਕਰਾਂ।
ਨਹੀਂ।
ਪਤਾ ਤੇ ਮੁੜ ਕੇ ਲੱਗਦਾ ਜਦੋਂ ਥੋੜ੍ਹਾ ਚਿਰ ਲੰਘ ਜਾਂਦਾ, ਤੂੰ ਕੌਣ ਤੇ ਮੈਂ ਕੌਣ।
ਬਈ ਤਾਂ ਪੈਰੀਂ ਹੱਥ ਲਾਉਂਦੀ ਆ, ਮੁੜ ਕੇ ਗਲ ਨੂੰ ਪੈਂਦੀ ਆ।
ਆਹੋ, ਏਦਾਂ ਈ ਆ ਨਾ ਫਿਰ।
ਹੈਂ? ਤੇਰੀ ਗੱਲ ਵੀ ਠੀਕ ਆ, ਮੁੜ ਕੇ ਢੀਠ ਹੋ ਜਾਂਦੇ ਹੁੰਦੇ ਇਹੋ ਜਿਹੇ।
ਢੀਠ ਹੋ ਜਾਂਦੇ ਹੁੰਦੇ ਆ, ਤੁਸੀਂ ਸਮਝ ਫੜੋ ਅਜੇ ਉਹਨੂੰ ਦੋ 2-4 ਦਿਨ ਉਹਨੂੰ ਕੰਮ ਕਰਨ ਦੋ ਅਜੇ।
ਚੱਲ ਚੁੱਪ ਕਰ ਜਾ, ਆ ਨਾ ਜਾਵੇ।
ਅੱਛਾ। ਤੇ ਕੋਈ ਗੱਲ ਨਹੀਂ, ਫਿਰ ਗੱਲ ਵੀ ਕਰ ਲਿਓ ਬਾਅਦ ਚ। ਜਿਹੜਾ ਇਹ ਕੰਮ ਕਰੂਗਾ, ਇਹਦਾ ਅਸੀਂ ਕਿਹੜਾ ਉਹਦਾ ਹੱਕ ਰੱਖ ਲੈਣਾ ਵਾ?
ਨਹੀਂ, ਨਹੀਂ, ਹੱਕ ਨਹੀਂ ਗਾ ਰੱਖਣਾ।
ਆਹੋ, ਉਹ ਵੀ ਚਲੋ ਗਰੀਬ ਵਾ, ਉਹਨੂੰ ਪਤਾ ਵੀ ਮੈਂ ਕਮਾ ਕੇ ਖਾਣਾ ਵਾ ਤੇ ਆਪਾਂ ਵੀ ਦਵਾਂਗੇ, ਉਹ ਨਹੀਂ ਗੱਲ।
ਦਵਿੰਦਰ, ਗਰੀਬ ਬੰਦੇ ਨੇ ਇਹੋ ਕਮਾਉਣਾ ਤੇ ਇਹੋ ਈ ਖਾਣਾ ਵਾ।
ਉਹ ਤੇ ਮੈਂ ਮੰਨਦੀ ਤੁਹਾਡੀ ਗੱਲ ਨੂੰ, ਪਰ ਮੈਂ ਕਿਹਾ ਜਿੱਦਾਂ ਹੁਣ ਤੁਸੀਂ ਲੰਮੀਆਂ ਉਡਾਰੀਆਂ ਨਾ ਅਜੇ ਮਾਰੋ, ਜੇ 2-4 ਦਿਨ ਵੇਖੋ ਇਹਨੂੰ।
ਆਹੋ, ਚਲੋ ਕੋਈ ਨਹੀਂ, ਵੇਖ ਲੈਂਦੇ ਚੱਲ ਲਿਆ ਚਾਹ ਭਲਾ।
ਆ। ਮੈਂ ਲਿਆਉਣੀ ਆ ਚਾਹ।
ਉਹ ਆਉਣ ਈ ਵਾਲਾ ਈ, ਉਹ ਪੱਠੇ ਪਾ ਕੇ, ਆ ਜਾ ਦਵਾ ਦਵ।
ਹਾਂਜੀ ਸਰਦਾਰ ਜੀ।
ਹਾਂ, ਆ ਜਾ, ਆ ਜਾ, ਆ ਜਾ। ਬੰਨ੍ਹਤੀਆਂ ਮਹੀਆਂ?
ਹਾਂ, ਬੰਨ੍ਹਤੀਆਂ ਮਹੀਆਂ, ਪਾ ਤੇ ਹੋ ਗਿਆ ਸਾਰਾ ਕੁਝ।
ਚੱਲ ਵਧੀਆ ਹੋ ਗਿਆ, ਆ ਜਾ, ਇੱਥੇ ਆ ਜਾ, ਬਹਿ ਜਾ।
ਮੈਂ ਗੋਹਾ ਵੀ ਸੁੱਟਤਾ ਜੀ। ਨਹੀਂ।
ਹਾਂ।
ਮੈਂ ਇੱਥੇ ਠੀਕ।
ਉੱਤੇ ਬਹਿ ਜਾ।
ਨਹੀਂ, ਨਹੀਂ, ਕੋਈ ਗੱਲ کوئی گل۔
او لے۔ او گروا، تینوں میں آکھنا اتے بہہ جا۔
نہیں نہیں، ایتھے ٹھیک اے۔ تہاڈی تھوڑی اسیں برابری تھوڑی کر سکدے آں تہاڈی اسیں۔
فٹی لے آؤندے جاندے، فٹی۔ او نہیں نہیں، اوہ برابر دا ای ہوندا انسان، کوئی گل نہیں ایہو جیہی۔ توں من چ ایہو جیہے وہم نہ رکھ، میں نہیں کردا ایہو جیہیاں۔
نہیں، میں ٹھیک ٹھیک آں۔
اچھا، اچھا۔ ہاں۔ تے کداں، ویاہ ہویا وا توں؟
ہاں جی، ہاں جی، ویاہ ہویا جی۔
کنے بچے آ؟
اک بچہ جی، چھوٹا ای آ، 4 کو سال دا۔
اچھا، چھوٹا ای آ اجے۔
ہاں جی۔
ٹھیک آ، ٹھیک آ۔ تے میں نہیں تینوں کدی ویکھیا ایدھر۔ توں تے کدے ایدھر دیہاڑی دھوڑی کتے لاؤن آیا۔
میں اوتھے بیٹھا ہوندا چونک جی کے۔
اچھا، اچھا۔
ہاں، اوتھے آ کے بہہ جائیدا وا، اوتھوں فیر جے کوئی لے جائے تے دیہاڑی تے چل جائیدا وا۔
اچھا، اچھا۔
ہاں جی۔
ٹھیک آ، ٹھیک آ۔ چل ودھیا۔ دندر، لیا چاہ، آ گئی آ۔ چاہ لیاندا نہیں بھانڈا کوئی؟
اوہ پیا کولا، پھڑ لیاؤ۔
او میں پھڑدا پرے۔
باؤ، تیرا ناں کی آ؟
سردارنی، مہنگا۔
مہنگا؟
ہاں جی۔
ایہدا ناں مہنگا، پرانے بڈھیاں والا ناں رکھ دتا مہنگا۔
ہیں، مہنگا کیوں ناں رکھیا بئی؟
میں ہویا بڑی لیٹ سی، ساڈے ماتا میری دے نیانا سب توں لیٹ ہویا میں، پہلاں بھیناں سی میریاں۔
اچھا۔
تے بڑی مہنگا مطلب کہ ملیا سی میں کہ۔
اوہو۔
اچھا۔
اوہ فیر ای تاں ای۔
چل ٹھیک آ۔
ماں نے آہندی ہونی بئی بڑا مہنگا
مہنگا ملیا تے ناں مہنگا رکھ تا۔
مہنگا سنگھ رکھ تا ناں۔
کرماں والا فیر کے توں کرماں والا وا۔ کولا نہیں لیاندا؟
نہیں۔
چاہ لیاندی میں پتی پا کے ودھیا بنا کے۔
پی میرا پت گلاس بھر کے۔
ماں ہیگی تیری؟
نہیں، ماں مر گئی اے جی۔
اچھا۔
اوہو۔ چل کوئی نہیں، کوئی نہیں۔
چل کوئی نہیں، کوئی نہیں، پی لا۔
پی لے چاہ، پی لے۔ کنے پیسے دیواں؟
سردارا، جو دینا دے دے۔
نہیں، فیر وی۔
جو تیری مرضی آ دے دے، جو وی دئیں گا، راشن پانی لے جاں گے گھردیاں واسطے۔
اچھا، اچھا۔
آہو۔
آ لے۔ بڑے آ۔
واہگرو، واہگرو۔
بندہ تے لگدا گرو والا ای لگدا توں۔
ویکھو جی، پرماتما، ویہلا بیٹھا سویر دا، جے توں نہ جاندا تے ہو سکدا میں سارا دن بیٹھا خالی چل جاندا۔ ہن مینوں کوئی آس تے ہوئی اے نا، میں اپنے بچے واسطے ددھ لے جاؤں گا، کوئی کھان پین واسطے لے جاؤں گا، آٹا دال لے جاؤں کجھ۔
ٹھیک آ۔ تے اوہ میں تیرے نال گل کرنی سی، آ جایا کریں گا روز ای؟
روز؟
پکا تے نہیں کسے نال جانا؟
نہیں نہیں، میں پکا نہیں کتے جاندا، میں صرف دیہاڑی دھپا کردا، جیہڑا کوئی لے جائے تے لے جائے۔
اچھا۔
ہاں جی۔
تے توں آ جایا کر ایتھے، پٹھے وڈھ دیا کر میرے، ایہدا پا دیا کر آن کے۔
کوئی نہیں، وڈھ دیا کروں گا جی۔
ہیں؟
وڈھ دیا کروں گا۔
آہو، جیہڑی چیز آکھیں گا میں تینوں ایتھوں گھروں دے دیا کروں گا۔
ٹھیک اے جی۔
ایتھے میرے پرانے لیڑے وی پئے ہونے، کپڑے میرے بڑے آ، تینوں آ جانے، پر میرے بھارا سریر، تیرا پتلا وا۔
چھوٹے بچے دے کپڑے نہیں ہوندے تہاڈے کول؟
نہیں، ساڈے کول چھوٹے بچیاں دے نہیں کپڑے ہونے۔
نہیں ہوندے۔
کیوں؟
میں کہیا چل میں اپنے کاکے واسطے لے جاندا۔
اوئے، اوہ میں لے دوں گا تینوں، بازاروں لے داں گے۔
پرانے جے کپڑے پئے پوئے تہاڈے بچیاں دے کتے پئے ہون۔
نہیں، پرانے نہیں، اوہ پرانے تے تینوں پتا زنانیاں رکھدیاں نہیں گیاں۔
اوہ ساڈے بچے تے وڈے ہوئے آ۔ اوہ باہر وا ہن۔
اچھا۔
آہ گل ای او۔
ٹھیک آ۔
تے پرانے ہوندے تے چلو تینوں میں نیانے واسطے تیرے دے داں، جے لینے ہون گے کوئی میں نواں لے دوں گا، کوئی نہیں۔
نہیں، اوہ تاں کوئی گل نہیں، کوئی گل نہیں ایہو جیہی۔
اچھا، اچھا۔ چل کوئی نہیں، پی لے چاہ فیر تے آ جائیں کل نوں فیر۔
ٹھیک آ۔
ہن گھر ویکھ لیا توں ساڈا۔
ٹھیک اے، ٹھیک اے۔
آہو۔ ہاں۔ تے ایہہ آ وی کم اے نٹھ کے کرنا، ودھیا کرنا۔
ٹھیک آ جی۔
آہو۔ چل پی لے چاہ میرا۔
ٹھیک۔
ہائے، کڈا سوہنا منڈا وا، کنا ایہنوں کڑتا تے پرنا سجن ڈیا وا۔ تے ویکھ، ماں وچاری مہنگا ناں رکھیا تے آپ وچاری ہے نہیں۔ غریب نہیں اوداں کوئی ہونا چاہیدا۔ مہاراج، جے بندے آ نا دھیاں پت تے رزق وی ہونا چاہیدا، سب کجھ ہونا چاہیدا وا۔ میں ناں ویکھ مہنگا رکھیا، کڈا سوہنا ناں رکھیا۔
میں کہیا ویکھ اوہ پرنا ویکھ ایہنے بدھا تے کڈا ودھیا۔
پرنا تے کڑتا ویکھ تے روپ رنگ کنا سوہنا وا۔
سندر۔
تے کرم ویکھ
ایں لگدا جداں جٹاں دا منڈا ہوندا۔
تسیں پچھیا نہیں گا؟
میں نہیں پچھیا کی برادری نا۔
چل اچھا، اوہنے آپے دس دینا وچارے نے فیر کہ جے جداں دا وی
چل پچھنا اسیں کی آ، سانوں کم نال مطلب آ، اسیں پچھن دا ذات پات دا تاں سانوں لوڑ ای
لوڑ ای کوئی نہیں، اوہ نہیں کوئی گل وی۔ تے دے تے پیسے ہن کنے دتے اوہنوں؟
100 روپیہ دے تا۔
100 دے تا وا؟
آہو، چل گیا چاہ پی کے۔
چل گیا وا؟
ہاں۔
تے کی آہندا ہن، میں آیا کروں کہ نہیں؟
اوہنوں میں ایہو گل آکھی آ، میں کہیا وی آن کے تے روز وڑ جایا کریں۔ آہندا وا میں وڑ جایا کروں، ویکھو ہن آؤندا وا کہ نہیں آؤندا۔
ہن کی پتا گھر جا کے اپنی زنانی نوں 100 روپیہ جدوں وکھا لیا وی میں آہ کم کر کے آیا تے اوہنے کی پتا مڑ کے آؤن دینا کہ نہیں آؤن دینا۔
100 وکھالنا تھوڑا اوہنے۔ ہاں۔ اوہنے تے جاندے سودا پتا کوئی آٹا لے جو، کھنڈ پتی لے جوگا۔
آہ، 100 دا کی آؤنا وا؟
تے چلو کچھ نہ کچھ ای آؤ۔
آہو، ہن جنا کم کیتا سی تے ہن اوسے حساب نال دینے، ایداں ہن اج ای زیادہ پیسے دے تے، تے ایس طرح تے فیر بھوئے چڑھ جانا۔
اوہ آہندا وی میں اوتھے اوہ پرے چونک وا، اوہ پیندا۔ اچھا۔ اوتھے آہندا وی چونک چ اسیں بہنے آں۔
اچھا۔
تے کوئی دیہاڑی اوہ والا کوئی کھڑنا ہووے جیہنے لے جاندا چونک چوں سانوں۔ اچھا۔ اوہ دیہاڑی چل جائی دا وا۔
چل ٹھیک آ، کوئی نہیں، اوہنوں کہہ دو چار دن آؤ تے دو چار دن 100-100 روپیہ دئی جاؤ تے بعد چ فیر ویکھی جاؤگی۔
میں آہنا واں، نہ ہوؤگا نا، جے تے ایہنوں گجھاؤنا وا، ایہنوں لتھا پتھا اپنا کوئی سوٹ دے دئیں وی اوہ چل اپنی گھر دی نوں دے دؤگا۔ نیانیاں دے پچھدا، میں کہیا پت نیانے ساڈے تے وڈے آ، اوہ باہرلے ملکاں چ گئے آ۔
اچھا، نیانیاں دے پچھدا سیگا؟
نیانا نا اک نکا جیہا کتے 4 کو سال دا آہندا۔ اچھا۔ تے میں کہیا چل کوئی نہیں پت، تینوں میں نواں لے دوں گا۔
نہیں، نویں دو سوٹ لے دیو۔
ہیں؟
کوئی نہیں، دو لے دیو، ایسے لالچ نال تریا آؤگا۔ جنا چر تک سانوں کوئی پکا بندہ نہیں ملدا تے اونا چر تک ساڈا کم تے چلی جاؤگا۔
ایہہ آ، شاماں نوں ایہہ نہ ہوؤگا تے چلو اج تے چل گیا وا۔
آہو۔
نہ اوہ تے بھلکے نوں آکھاں وی تھوڑا لیٹ چل جا، لیٹ دھار کڈھنی، گلاس اک ددھ دا دے دتا۔
تے میرے تنگ ہوئے سوٹ تے پنج چھ پئے آ نویں۔
اچھا۔
تے کوئی نہیں، جے آؤگا نا تے میں نہ اوہ تے اپنے دے دوں گی فیر۔
اپنے دے دوں، چل اوہدی اپنی اوہدی گھر دی۔
آہو، اوہدا مساں سین مار لو، جے زیادہ لگو تے ایداں ای آ۔
آہو۔
تے جے چنگا تریا رہو تے کوئی نہیں، ہاڑی ساؤنی سوٹ وی لے دیا کراں گے، کم تے کوئی کرے چنگا نٹھ کے۔
نہیں نہیں، اج تے ہن پہلے دن تے بڑا ودھیا کیتا ای۔
آہو، نہیں تے تسیں تے رل جانا جے ایس کم چ، تے یا فیر ڈنگر ویچنے پینے، اکو کم تہاڈی گل ہن ہونا ای آ۔
نہیں کوئی نہیں، چلو تریا تے ہیگا ای آ۔
آہو، ہن چلو سویرے آؤگا تے تاں ای آ۔
آہو، چل ٹھیک آ، لے آ گھٹ چاہ میرے لئی وی ایتھے اندر لے آ۔
اج تے ودھیا ہو گیا ای۔
ਜੇ ਨਾ ਜ਼ਿਮੀਂਦਾਰ ਖੜਦਾ ਤੇ ਫੇਰ ਖਾਲੀ ਮੁੜਨਾ ਸੀ। ਚੱਲ ਦੋ ਪੰਡਾਂ ਪੱਠੇ ਵੱਢ ਕੇ ਪਾ ਤੇ ਉਹਦੇ, ਨਾਲ ਰੁਪਈਆ 100 ਦੇ ਤਾ, ਰਾਸ਼ਨ ਪਾਣੀ ਆਊਗਾ। ਮੈਂ ਦੱਸਦਾ ਗੋਪੀ ਨੂੰ ਜਾ ਕੇ, ਚੰਗਾ ਵਾ ਸਰਦਾਰ ਏ। ਜੇ ਨਾ ਦਿਹਾੜੀ ਮਿਲੀ, ਜਿੱਦਾਂ ਉਹਦਾ ਨੌਕਰ ਭੱਜ ਗਿਆ, ਇਹਦੇ ਪੱਠੇ ਪੁੱਠੇ ਪਾ ਲਿਆ ਕਰਾਂਗੇ। ਹੋ ਸਕਦਾ ਮੈਨੂੰ ਪੱਕਾ ਰੱਖ ਲੇ, ਸੀਰੀ ਆਪਣਾ ਰਲਾ ਲੇ। ਦੋਵੇਂ ਜਣੇ ਹੈਗੇ ਆ, ਘਰ ਵੀ ਤੰਗਾ ਤਗੜਾ ਵਾ। ਮੁੰਡਾ ਬਾਪੂ ਕਹਿੰਦਾ ਬਾਹਰ ਆ, ਤੇ ਚਲੋ ਮੇਰਾ ਟਾਈਮ ਪਾਸ ਹੋ ਜੂ। ਹੋ ਸਕਦਾ ਮੈਨੂੰ ਪੱਕਾ ਕੰਮ ਇੱਥੇ ਮਿਲ ਜੇ। ਮੈਂ ਦੱਸਦਾ ਵਾਂ ਗੋਪੀ ਨੂੰ ਜਾ ਕੇ ਵੀ ਹੋ ਸਕਦਾ ਪਰਮਾਤਮਾ ਕਿਰਪਾ ਕਰ ਹੀ ਦੇਵੇ। ਅੱਜ ਵਿਹਲੀ ਬੈਠੀ ਆ ਤੂੰ?
ਵਿਹਲੀ, ਏਦਾਂ ਹੀ ਕੰਮ ਹੋ ਗਿਆ ਸੀਗਾ। ਮੈਂ ਨਾ ਲੋਕਾਂ ਦੀਆਂ ਕੋਠੀਆਂ ਵੇਖਣ ਡਈ ਆਂ। ਕਿੰਨੀਆਂ ਸੋਹਣੀਆਂ ਸੋਹਣੀਆਂ ਲੋਕਾਂ ਨੇ ਕੋਠੀਆਂ ਪਾਈਆਂ ਵਾ।
ਆਹੋ, ਕੋਠੀਆਂ ਵੀ ਲੋਕਾਂ ਦੀਆਂ ਹੈਗੀਆਂ। ਮੈਂ ਵੀ ਤੈਨੂੰ ਦੱਸਾਂ ਅੱਜ। ਹਾਂ। ਮੈਂ ਵੀ ਬੈਠਾ ਪੁਲ ਤੇ, ਚੌਂਕ ਤੇ, ਤੇ ਕੰਮ ਫੇਰ ਨਹੀਂ ਮਿਲਿਆ।
ਮਿਲਿਆ ਨਹੀਂ ਕੰਮ ਅੱਜ?
ਗੱਲ ਤੇ ਸੁਣ ਲੈ ਮੇਰੀ ਪਹਿਲਾਂ ਮੇਰੀ ਪੂਰੀ। ਉਹ ਇੱਕ ਭਾਮ ਦਾ ਸਰਦਾਰ ਆ, ਬੜਾ ਵਧੀਆ ਜ਼ਿਮੀਂਦਾਰ।
ਅੱਛਾ।
ਉਹਨੇ ਕਿਤੇ ਭਈਆ ਰੱਖਿਆ ਸੀ ਤੇ ਉਹ ਭੱਜ ਗਿਆ ਉਹਦਾ।
ਹਾਂ।
ਉਹਨੇ ਮੈਨੂੰ ਪੁੱਛਿਆ ਵੀ ਤੇਰਾ ਭਈਆ, ਮੇਰਾ ਭਈਆ ਤਾਂ ਨਹੀਂ ਵੇਖਿਆ ਕੋਈ? ਮੈਂ ਕਿਹਾ ਮੈਂ ਤਾਂ ਵੇਖਿਆ ਨਹੀਂ। ਤੇ ਮੈਨੂੰ ਫੇਰ ਬੈਠੇ ਨੂੰ ਵੇਖ ਕੇ ਕਹਿੰਦਾ, ਯਾਰ ਮੇਰੇ ਪੱਠੇ ਵੱਢ ਦੇਗਾ?
ਹਾਂ।
ਮੈਂ ਕਿਹਾ ਚੱਲ ਵੱਢ ਦਿੰਦਾ ਪੱਠੇ। ਮੈਂ ਫੇਰ ਘਰ ਚਲ ਗਿਆ, ਨਾਲ ਗਿਆ ਨਾਲ ਮੈਨੂੰ। ਉਹਦੇ ਪੱਠੇ ਪੁੱਠੇ ਵੱਢੇ ਮੈਂ।
ਅੱਛਾ।
ਤੇ ਮੈਨੂੰ ਪੁੱਛਦਾ ਵੀ ਕੀ ਕਰਦਾ ਹੁੰਦਾ? ਮੈਂ ਦੱਸਿਆ ਵੀ ਮੈਂ ਦਿਹਾੜੀ ਧੱਪਾ ਕਰਦਾ। ਤੇ ਕਹਿੰਦਾ ਵੀ ਮੇਰੇ ਪੱਠੇ ਵੱਢ ਜਿਆ ਕਰ।
ਅੱਛਾ।
ਤੇ 100 ਰੁਪਈਆ ਵੀ ਦੇ ਤਾ ਉਹਨੇ ਮੈਨੂੰ। ਮੈਨੂੰ ਕਹਿੰਦਾ ਕੀ ਜਿੰਨੇ ਪੈਸੇ ਲੈਣੇ ਤੂੰ ਦੱਸ ਕਿੰਨੇ ਲੈਣੇ? ਮੈਂ ਕਿਹਾ ਨਹੀਂ, ਜੋ ਤੁਸੀਂ ਦੇਣਾ ਦੇ ਦਿਓ।
ਅੱਛਾ।
ਰੁਪਈਆ ਵੀ 100 ਦੇ ਤਾ, ਚਾਹ ਵੀ ਪਿਆਈ ਉਹਨੇ।
ਤੇ ਪੱਠੇ ਵੱਢਣ ਦੇ 100 ਰੁਪਈਆ ਦੇ ਤਾ ਉਹਨੇ?
ਆਹੋ, ਪੱਠੇ, ਅੱਜ ਤੇ ਪੱਠੇ ਹੀ ਵੱਢੇ ਈ।
ਅੱਛਾ।
ਮੈਨੂੰ ਪੁੱਛਦਾ, ਕਹਿੰਦਾ ਟਰੈਕਟਰ ਚਲਾ ਲੈਂਦਾ? ਮੈਂ ਕਿਹਾ ਟਰੈਕਟਰ ਚਲਾ ਲਈਦਾ।
ਅੱਛਾ।
ਅੱਛਾ।
ਵਾਹਵਾ ਵੱਡਾ ਘਰ ਆ?
ਵਾਹਵਾ ਵੱਡਾ ਘਰ ਵਾ, ਚੰਗਾ ਹੀ ਲੱਗਾ ਮੈਨੂੰ ਤੇ। ਨਿਤਨੇਮੀ ਜਿਹਾ ਲੱਗਦਾ ਸੀ, ਦਾੜ੍ਹਾ ਰੋ ਰੱਖਿਆ ਉਹਨੇ।
ਅੱਛਾ, ਅੱਛਾ।
ਵਾਹਵਾ ਪੜ੍ਹਿਆ ਲਿਖਿਆ ਲੱਗਦਾ ਸੀ।
ਅੱਛਾ। ਤੇ ਕੀ ਪਤਾ ਉੱਥੇ ਕੰਮ ਮਿਲ ਹੀ ਜਾਇਆ ਕਰੇ।
ਆਹੋ, ਮੈਨੂੰ ਲੱਗਦਾ ਵੀ ਮਿਲ ਜਾਇਆ ਕਰਨਾ।
ਹਾਂ।
ਹੋ ਸਕਦਾ ਮੈਨੂੰ ਪੱਕਾ ਰੱਖ ਲੈਣ ਕਿਤੇ, ਪਰ ਉਹਨਾਂ ਗੱਲ ਤੇ ਨਹੀਂ ਕੀਤੀ, ਨਾ ਮੈਂ ਹੀ ਕੀਤੀ। ਜੇ ਨਾ ਲੱਭਾ ਬੰਦਾ ਉਹਨਾਂ ਦਾ, ਫਿਰ ਬੰਦੇ ਤੇ ਲੋੜ ਵਾ ਉਹਨਾਂ ਨੂੰ।
ਤੇ ਨਹੀਂ, ਕੱਲ੍ਹ ਨੂੰ ਫੇਰ ਤੁਸੀਂ ਪੱਠੇ ਵੱਢਣ ਜਾਣਾ?
ਆਹੋ, ਮੈਨੂੰ ਕਹਿੰਦੇ ਵੱਢ ਜੀਂ।
ਤੇ ਤੁਸੀਂ ਚੱਜ ਨਾਲ ਕੰਮ ਕਰਿਆ ਕਰਿਓ।
ਨਹੀਂ, ਕੰਮ ਤੇ ਮੈਂ ਰੀਝ ਨਾਲ ਕੀਤਾ ਸਾਰਾ।
ਆਹੋ, ਜੇ ਰੀਝ ਨਾਲ ਕੰਮ ਕਰੋਗੇ ਨਾ, ਸ਼ਾਇਦ ਤੁਹਾਨੂੰ ਰੱਖ ਹੀ ਲੈਣ ਉਹ ਪੱਕਾ ਹੀ।
ਆਹੋ, ਚੰਗੀ ਗੱਲ ਆ, ਰੱਖ ਲੈਣਗੇ ਤੇ।
ਹਾਂ। ਤੁਸੀਂ ਨਾ ਓਦਾਂ ਜੇ ਵਾਹਵਾ ਵੱਡਾ ਘਰ ਆ ਤੇ ਕੀ ਪਤਾ ਮੈਨੂੰ ਵੀ ਉੱਥੇ ਕੰਮ ਮਿਲ ਜੇ ਤੇ ਮੈਂ ਵੀ ਕਰ ਆਇਆ ਕਰੂੰਗੀ।
ਆਹੋ, ਮੈਨੂੰ ਪੁੱਛਦੇ ਵੀ ਵਿਆਹ ਹੋਇਆ ਤੇਰਾ, ਕੌਣ ਆ ਘਰ? ਮੈਂ ਦੱਸਿਆ ਵੀ, ਮੈਂ ਕਿਹਾ ਵੀ ਮੇਰਾ ਇੱਕ ਬੱਚਾ ਵਾ।
ਅੱਛਾ।
ਤੇ ਆਹੋ, ਕੰਮ ਕਰ ਸਕਦੀ ਆ ਤੂੰ ਉੱਥੇ।
ਆਹੋ, ਜੇ تسیں ਜਾਓਗੇ ਨਾ ਤੇ 4-5 ਦਿਨ ਕੰਮ ਕਰੋਗੇ ਤੇ ਫਿਰ ਪੁੱਛ ਲਿਓ। ਚੱਲ ਮੈਂ ਵੀ ਲਾਗੋਂ ਕਰਾ ਦਿਆ ਕਰੂੰਗੀ ਤੇ ਓਨੇ ਚਾਰ ਪੈਸੇ ਵੱਧ ਆਇਆ ਕਰਨਗੇ ਆਪਣੇ ਘਰ।
ਆਹੋ, ਨਹੀਂ, ਪੁੱਛ ਲਾਂਗੇ ਸਰਦਾਰ ਜੀ ਨੂੰ।
ਆਹੋ, ਹੋਰ ਨਹੀਂ ਤੇ ਮੁੰਡੇ ਦੀਆਂ ਰੀਝਾਂ ਪੂਰੀਆਂ ਕਰਾਂਗੇ। ਉਹ ਕਹਿੰਦਾ ਰਹਿੰਦਾ ਖਿਡੌਣੇ ਮੈਂ ਨਵੇਂ ਲੈਣੇ ਆ, ਗੱਡੀਆਂ ਨਵੀਆਂ ਲੈਣੀਆਂ ਵਾ, ਉਹਦੀਆਂ ਪੁਰਾਣੀਆਂ ਹੋਈਆਂ।
ਮੈਂ ਤੇ ਇਹ ਵੀ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਕੋਈ ਤੁਹਾਡੇ ਛੋਟੇ ਬੱਚੇ ਦੇ ਕੱਪੜੇ ਨਹੀਂ ਹੈਗੇ? ਕਹਿੰਦੇ ਨਹੀਂ, ਸਾਡੇ ਤੇ ਬੱਚੇ ਵੱਡੇ ਆ, ਬਾਹਰ ਚਲ ਗਏ ਆ।
ਅੱਛਾ। ਆਹ, ਕੱਪੜੇ ਨਹੀਂ ਮਿਲਿਆ ਕਰਨੇ ਨਾ ਫਿਰ।
ਆਹੋ, ਤੇ ਕਹਿੰਦਾ ਸੀ, "ਤੂੰ ਕੋਈ ਨਹੀਂ, ਤੂੰ ਦੱਸੀਂ ਮੈਨੂੰ, ਮੈਂ ਤੈਨੂੰ ਨਵੇਂ ਲਿਆ ਦੂੰਗਾ।" ਸਰਦਾਰ ਏਦਾਂ ਵੀ ਕਹਿੰਦਾ ਸੀ।
ਅੱਛਾ, ਕਹਿੰਦਾ ਸੀ ਨਵੇਂ ਲਿਆ ਦੂੰਗਾ?
ਹਾਂ।
ਚੱਲ ਚੰਗਾ ਈ ਆ ਜੇ ਲਿਆ ਦੇਣਗੇ ਤੇ, ਹਨਾ?
ਮੈਨੂੰ ਧਰਮੀ ਬੰਦਾ ਲੱਗਦਾ।
ਚਲੋ ਚੰਗਾ ਈ ਆ ਓਦਾਂ ਨਾ, ਕਈ ਇਨਸਾਨ ਬੜੇ ਵਧੀਆ ਹੁੰਦੇ ਆ।
ਆਹੋ।
ਗਰੀਬਾਂ ਦੀ ਨਾ ਸੁਣ ਲੈਂਦੇ ਆ।
ਆਹੋ, ਬਿਲਕੁਲ, ਬਿਲਕੁਲ। ਲੱਕ ਵੀ ਸਿੱਧਾ ਕਰ ਲਾਂ ਨਾਲ ਆਏ।
ਚਾਹ ਬਣਾ ਕੇ ਲਿਆ ਦਾਂ ਫਿਰ?
ਚਾਹ ਮੈਂ ਪੀ ਲਈ ਉੱਥੋਂ, ਚਾਹ ਪਿਆ ਤੀ ਮੈਨੂੰ ਉਹਨਾਂ ਨੇ।
ਅੱਛਾ।
ਚਾਹ ਤੇ ਉਹਨਾਂ ਨੇ ਦੁੱਧ ਈ ਦੁੱਧ ਪਾਇਆ ਸੀ ਕਿ।
ਆਹਾਂ।
ਮੈਂ ਕਹਿੰਦਾ ਵੀ ਜਿੱਦਾਂ ਸਾਰਾ ਈ ਦੁੱਧ ਪਾ ਤਾ, ਦੁੱਧ 'ਚ ਪੱਤੀ ਪਾਈ ਹੁੰਦੀ, ਏਦਾਂ ਸੀ ਚਾਹ ਉਹਨਾਂ ਦੀ।
ਅੱਛਾ। ਓਦਾਂ ਜੇ ਕੰਮ ਮਿਲ ਜਾਏ ਨਾ ਤੇ ਫਿਰ ਆਪਾਂ ਮੁੰਡੇ ਨੂੰ ਵੀ ਨਾਲ ਲੈ ਜਾਇਆ ਕਰਾਂਗੇ, ਤੇ ਸਗੋਂ ਚਾਹ ਈ ਪਿਆ ਲਿਆ ਕਰਾਂਗੇ ਜੇ ਜ਼ਿਆਦਾ ਦੁੱਧ ਵਾਲੀ ਹੁੰਦੀ ਆ ਤੇ।
ਆਹੋ, ਜਦੋਂ ਫਿਰ ਆਪਾਂ ਦੋਵੇਂ ਜਾਂਦੇ, ਫਿਰ ਮੁੰਡਾ ਛੱਡ ਕੇ ਥੋੜ੍ਹੀ ਜਾਇਆ ਕਰਨਾ, ਮੁੰਡਾ ਨਾਲ ਈ ਜਾਇਆ ਕਰੂ ਸਾਡੇ।
ਆਹੋ, ਤੇ ਉਹ ਚਾਹ ਈ ਪਿਆ ਲਿਆ ਕਰਾਂਗੇ। ਆਹੋ। ਤੇ ਨਾ ਏਦਾਂ ਦੇ ਵਿਚਾਰੇ ਵਿੱਚ ਮੈਂ ਪਾਣੀ ਪਾ ਕੇ ਨਾ ਦੁੱਧ ਦੇ ਤੇ ਫੇਰ ਦਿੰਨੀ ਹੁੰਨੀ ਉਹਨੂੰ।
ਚੱਲ ਜੇ ਮੈਂ ਕੱਲ੍ਹ ਨੂੰ ਪੱਠੇ ਪਾਉਣ ਗਿਆ ਨਾ, ਹਾਂ। ਮੈਂ ਸਰਦਾਰ ਨੂੰ ਕਹੂੰਗਾ, ਮੈਂ ਉਹਨੂੰ ਪਾਈਆ ਦੁੱਧ ਈ ਦੇ ਦਿਆ ਕਰ ਨਾਲ।
ਆਹੋ। ਮੁੰਡਾ ਤੇ ਵਧੀਆ ਦੁੱਧ ਪੀ ਲਿਆ ਕਰੂਗਾ ਨਾ।
ਆਹੋ, ਮੁੰਡੇ ਜੋਗਾ ਲੈ ਆਇਆ ਕਰਾਂਗੇ।
ਆਹੋ।
ਆਹ ਜਿਹੜਾ ਦੁਕਾਨ ਤੋਂ ਲਿਆਈ ਦਾ, ਉਹਦੇ ਨਿਰਾ ਪਾਣੀ ਹੁੰਦਾ ਵਾ।
ਪਾਣੀ ਦੇ ਵਿੱਚ ਮੈਂ ਹੋਰ ਪਾਣੀ ਪਾ ਦਿੰਨੀ ਆ। ਆਹੋ। ਤੇ ਵਿਚਾਰੇ ਦੀ ਹਿੱਸ ਜਿਹੀ ਪੂਰੀ ਹੁੰਦੀ ਐ, ਫਿਰ ਮੈਂ ਰੋਟੀ ਖਵਾ ਦਿੰਨੀ ਹੁੰਨੀ ਇਹਨੂੰ ਥੋੜ੍ਹੀ ਹਾਂ, ਕੱਚੀ ਲੱਸੀ ਕੇ।
ਫਿਰ ਕੱਚੀ ਲੱਸੀ ਹੋ ਗਈ ਆ ਕਿ।
ਪਰ ਉਹਨੂੰ ਹੁੰਦਾ ਨਾ ਮੈਂ ਦੁੱਧ ਪੀਣਾ ਵਾ।
ਵਿਚਾਰਾ ਰੰਗ ਵੇਖ ਕੇ ਪੀ ਲੈਂਦਾ ਨਾ, ਚਿੱਟਾ ਰੰਗ।
ਰੰਗ ਵੇਖ ਕੇ ਕਿ। ਸਾਡੀ ਵੀ ਕੋਈ ਜ਼ਿੰਦਗੀ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਫਿਕਰਾਂ ਨਹੀਂ ਕਰੀਦੀਆਂ ਏਦਾਂ ਈ। ਜਿਹਨੇ ਪੈਦਾ ਕੀਤਾ ਉਹਨੇ ਰੋਟੀ ਦੇਣੀ ਆ।
ਹਾਂ। ਤੇ ਆਟਾ ਫਿਰ
ਆਟਾ ਮੈਂ ਹੁਣ ਲੈ ਆਉਣਾ ਵਾ।
ਆਹ, ਲਿਆ ਦਿਓ ਫਿਰ।
2 ਮਿੰਟ ਲੱਕ ਸਿੱਧਾ ਕਰਕੇ ਨਾ।
ਆਹੋ।
ਜਾਨਾ ਮੈਂ ਦੁਕਾਨ ਤੋਂ।
ਕਿ ਚੌਲ ਈ ਬਣਾ ਲਾਂ, ਜਿਹੜੇ ਚੌਲ ਹੈਗੇ ਆ?
ਨਹੀਂ, ਲੈ ਆਉਣਾ, ਸਮਾਨ ਵੀ ਲੈ ਆਉਣਾ ਮੈਂ। ਬਣਾ ਲਾ, ਚੌਲ ਬਣਾ ਲਾ ਤੂੰ।
ਹਾਂ।
ਆਹੋ। ਤੇ ਨالੇ ਦੁੱਧ ਲੈ ਆਉਂਗਾ, ਨਾਲੇ ਆਟਾ ਲੈ
ਲੂਣ ਵਾਲੇ ਫਿਰ ਬਣਾ ਲੈਨੀ ਆ ਨਾ, ਫਿਰ ਨਹੀਂ ਤੇ ਸਬਜ਼ੀ।
ਫਿਰ ਥੋੜ੍ਹਾ 10 ਕੁ ਰੁਪਈਆਂ ਦਾ ਦਹੀਂ ਨਾ ਲੈ ਆਵਾਂ ਨਾਲ।
ਆਹ, ਏਦਾਂ ਕਰ ਲਿਓ।
ਹੈਂ?
ਹਾਂ, ਬਣਾ ਲੈਨੀ ਆ।
ਲਾ ਲਾ ਕੇ ਖਾ ਲਾਂਗੇ। ਹਾਂ।
ਤੇ ਫਿਰ ਨਾਲ ਦਾ ਦਹੀਂ।
ਚੱਲ ਬਣਾ ਫਿਰ।
ਸਬਜ਼ੀ ਫੇਰ ਕਿਤੇ ਬਣਾ ਲਾਂਗੇ।
ਠੀਕ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।